ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਬੇਲਾ। ਪੀਵੋ ਪਾਹਲ ਖੰਡ ਧਾਰ ਹੋਏ ਜਨਮ ਸੁਹੇਲਾ। ਪੀਵੋ ਪਾਹਲ ਖੰਡ ਧਾਰ ਹੋਏ ਜਨਮ ਸੁਹੇਲਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਜਉ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ।
ਗੁਰ ਸੰਗਤ ਕੀ।
चिड़ियों से मैं बाज तुड़ाऊं, गिद्दड़ों से मैं शेर बनाऊं, 1.25 लाख से एक लड़ाऊं, तबै गोबिंद सिंह नाम कहाऊं, तबै गोबिंद सिंह नाम कहाऊं, तबै गोबिंद सिंह नाम कहाऊं।
ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਬੇਲਾ।
ਸੰਨ 1999 ਵਿਸਾਖੀ ਦਾ ਉਹ ਦਿਨ, ਜਿਸ ਦੇ ਲਈ ਗੁਰੂ ਸਾਹਿਬ ਨੇ ਉਚੇਚੇ ਤੌਰ ਤੇ ਹੁਕਮਨਾਮੇ ਭੇਜੇ ਤੇ ਦੂਰ ਦੁਰਾਡੇ ਤੋਂ ਸੰਗਤਾਂ ਨੂੰ ਸ੍ਰੀ ਅਨੰਦਪੁਰ ਸਾਹਿਬ ਆਉਣ ਦੇ ਲਈ ਸੱਦਾ ਭੇਜਿਆ। ਇਤਿਹਾਸਕਾਰਾਂ ਮੁਤਾਬਕ ਉਸ ਦਿਨ ਲਗਭਗ 80,000 ਦੀ ਹਾਜ਼ਰੀ ਸੀ। ਹਾਜ਼ਰ ਸੰਗਤਾਂ ਦੇ ਨਾਲ ਖਚਾ ਖੱਚ ਭਰੇ ਦੀਵਾਨ ਦੇ ਵਿੱਚ guru gobind singh ji ਨੇ ਆਪਣੀ ਕਿਰਪਾਨ ਨੂੰ ਮਿਆਨ ਦੇ ਵਿੱਚੋਂ ਕੱਢ ਕੇ ਲਿਸ਼ਕਦੀ ਤਲਵਾਰ ਸੱਜੇ ਹੱਥ 'ਚ ਲੈ ਕੇ ਉੱਚੇ ਚਬੂਤਰੇ ਉੱਪਰ ਖੜ੍ਹੇ ਹੋ ਕੇ ਭਰੀ ਸੰਗਤ ਨੂੰ ਸੰਬੋਧਨ ਕਰਦਿਆਂ ਉੱਚੇ ਸੁਰ ਦੇ ਵਿੱਚ ਮੰਗ ਕੀਤੀ।
ਹੈ ਕੋਈ ਸਿੱਖ ਬੇਟਾ ਜੋ ਕਰੇ ਸੀਸ ਭੇਟਾ।
ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਗੁਰੂ ਸਾਹਿਬ ਦੇ ਬਚਨ ਸੁਣ ਕੇ ਭਾਈ ਦਇਆ ਰਾਮ ਜੀ ਖੜ੍ਹੇ ਹੋਏ ਤੇ ਬੇਨਤੀ ਕੀਤੀ, ਗੁਰੂ ਜੀ ਮੇਰਾ ਸੀਸ ਹਾਜ਼ਰ ਹੈ, ਭੇਟਾ ਲੈ ਲਓ। ਗੁਰੂ ਜੀ ਨੇ ਉਹਨਾਂ ਨੂੰ ਆਪਣੇ ਪਾਸ ਸੱਦ ਲਿਆ ਤੇ ਬਾਹੋਂ ਫੜ ਕੇ ਇੱਕ ਤੰਬੂ 'ਚ ਲੈ ਗਏ ਤੇ ਕੁਝ ਸਮੇਂ ਬਾਅਦ ਗੁਰੂ ਜੀ ਹੱਥ ਦੇ ਵਿੱਚ ਲਹੂ ਦੇ ਨਾਲ ਲਿਬੜੀ ਕਿਰਪਾਨ ਲੈ ਕੇ ਤੰਬੂ 'ਚੋਂ ਬਾਹਰ ਆਏ ਤੇ ਬਾਹਰ ਆਉਂਦਿਆਂ ਹੀ ਗੁਰੂ ਸਾਹਿਬ ਨੇ ਇੱਕ ਹੋਰ ਸੀਸ ਦੀ ਭੇਟ ਮੰਗੀ ਤੇ ਇਸ ਵਾਰ ਭਾਈ ਧਰਮਦਾਸ ਜੀ ਉੱਠੇ ਤੇ ਗੁਰੂ ਜੀ ਪਾਸ ਸੀਸ ਭੇਟ ਕਰਨ ਦੇ ਲਈ ਹੱਥ ਜੋੜ ਕੇ ਹਾਜ਼ਰ ਹੋ ਗਏ। ਗੁਰੂ ਜੀ ਉਹਨਾਂ ਨੂੰ ਵੀ ਬਾਹੋਂ ਫੜ ਕੇ ਤੰਬੂ 'ਚ ਲੈ ਗਏ ਤੇ ਫਿਰ ਲਹੂ ਲੁਹਾਨ ਕਿਰਪਾਨ ਲੈ ਤੰਬੂ 'ਚੋਂ ਬਾਹਰ ਆਏ। ਫਿਰ ਗੁਰੂ ਜੀ ਨੇ ਇੱਕ ਹੋਰ ਸੀਸ ਦੀ ਭੇਟਾ ਮੰਗੀ ਤੇ ਇਸ ਤਰ੍ਹਾਂ ਹੀ ਤੀਸਰੀ ਵਾਰ ਭਾਈ ਹਿੰਮਤ ਰਾਏ ਜੀ, ਚੌਥੀ ਵਾਰ ਭਾਈ ਮੋਹਕਮ ਚੰਦ ਜੀ ਤੇ ਪੰਜਵੀਂ ਵਾਰ ਭਾਈ ਸਾਹਿਬ ਚੰਦ ਜੀ ਨੇ ਸੀਸ ਭੇਟ ਕੀਤਾ। ਪੰਜ ਸੀਸਾਂ ਦੀ ਭੇਟਾ ਲੈ ਕੇ ਗੁਰੂ ਸਾਹਿਬ ਕਿਰਪਾਨ ਮਿਆਨ 'ਚ ਪਾ ਕੇ ਸਿੰਘਾਸਨ ਤੇ ਬੈਠ ਗਏ ਤੇ ਤੰਬੂ 'ਚ ਇਹਨਾਂ ਪੰਜਾਂ ਸੀਸ ਭੇਟ ਕਰਨ ਵਾਲਿਆਂ ਪਿਆਰਿਆਂ ਨੂੰ ਨਵੀਆਂ ਪੋਸ਼ਾਕਾਂ ਪਹਿਨਾ ਕੇ ਆਪਣੇ ਪਾਸ ਬਿਠਾ ਕੇ ਸੰਗਤ ਨੂੰ ਆਖਿਆ ਕਿ ਇਹ ਪੰਜ ਮੇਰਾ ਹੀ ਰੂਪ ਨੇ, ਮੈਂ ਇਹਨਾਂ ਦਾ ਰੂਪ ਹਾਂ, ਇਹ ਮੇਰੇ ਪਿਆਰੇ ਨੇ।
ਹੋਏ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਤੇ ਤੀਸਰੇ ਪਹਿਰ ਗੁਰੂ ਸਾਹਿਬ ਨੇ ਲੋਹੇ ਦਾ ਬਾਟਾ ਮੰਗਵਾ ਕੇ ਉਸ ਦੇ ਵਿੱਚ ਸਤਲੁਜ ਦਾ ਜਲ ਪਾਇਆ ਤੇ ਆਪਣੇ ਅੱਗੇ ਰੱਖ ਲਿਆ। ਉਪਰੰਤ ਪੰਜ ਪਿਆਰਿਆਂ ਨੂੰ ਨਿਵਾਨ, ਵਸਤਰ ਤੇ ਸ਼ਸਤਰ ਸਜਾ ਕੇ ਆਪਣੇ ਸਾਹਮਣੇ ਖੜਾ ਕਰ ਲਿਆ। ਫਿਰ ਆਪਣੇ ਖੱਬੇ ਹੱਥ ਦੇ ਨਾਲ ਬਾਟੇ ਨੂੰ ਫੜ ਕੇ ਸੱਜੇ ਹੱਥ ਦੇ ਨਾਲ ਖੰਡੇ ਨੂੰ ਜਲ ਦੇ ਵਿੱਚ ਫੇਰੀ ਜਾਂਦੇ ਤੇ ਮੁਖ ਤੋਂ ਜਪਜੀ ਸਾਹਿਬ ਆਦਿ ਬਾਣੀਆਂ ਦਾ ਪਾਠ ਕਰੀ ਜਾਂਦੇ। ਪਾਠ ਦੀ ਸਮਾਪਤੀ ਉਪਰੰਤ ਅਰਦਾਸ ਕਰਕੇ ਪੰਜਾਂ ਪਿਆਰਿਆਂ ਨੂੰ ਵਾਰੀ-ਵਾਰੀ ਪਹਿਲਾਂ ਤਿਆਰ ਅੰਮ੍ਰਿਤ ਦੇ ਪੰਜ-ਪੰਜ ਚੂਲੇ ਛਕਾਏ ਤੇ ਫਿਰ ਪੰਜ-ਪੰਜ ਵਾਰ ਹਰ ਇੱਕ ਦੀਆਂ ਅੱਖਾਂ ਤੇ ਛਿੱਟੇ ਮਾਰੇ। ਫਿਰ ਪੰਜ-ਪੰਜ ਚੂਲੇ ਹਰ ਇੱਕ ਦੇ ਕੇਸਾਂ ਦੇ ਵਿੱਚ ਪਾਏ। ਹਰ ਵਾਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਆਪ ਉਚਾਰਦੇ ਤੇ ਪਿੱਛੇ-ਪਿੱਛੇ ਅੰਮ੍ਰਿਤ ਛਕਣ ਵਾਲਾ ਫਤਿਹ ਬੁਲਾਉਂਦਾ। ਇਸ ਤਰ੍ਹਾਂ ਅੰਮ੍ਰਿਤ ਛਕਾ ਕੇ ਹਰ ਇੱਕ ਪਿਆਰੇ ਨੂੰ ਸਿੰਘ ਸਜਾਇਆ। ਜੈਸਾ ਕਿ ਭਾਈ ਦਇਆ ਰਾਮ ਜੀ ਤੋਂ ਭਾਈ ਦਇਆ ਸਿੰਘ ਜੀ, ਭਾਈ ਧਰਮਦਾਸ ਜੀ ਤੋਂ ਭਾਈ ਧਰਮ ਸਿੰਘ ਜੀ ਤੇ ਇਸੇ ਤਰ੍ਹਾਂ ਭਾਈ ਹਿੰਮਤ ਰਾਏ ਜੀ ਤੋਂ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਚੰਦ ਜੀ ਤੋਂ ਭਾਈ ਮੋਹਕਮ ਸਿੰਘ ਜੀ ਤੇ ਭਾਈ ਸਾਹਿਬ ਚੰਦ ਜੀ ਤੋਂ ਭਾਈ ਸਾਹਿਬ ਸਿੰਘ ਜੀ। ਇਸੇ ਤਰ੍ਹਾਂ ਪੰਜ ਪਿਆਰਿਆਂ ਨੂੰ ਗੁਰੂ ਸਾਹਿਬ ਨੇ ਸਿੰਘ ਸਜਾਇਆ।
ਗੋਬਿੰਦ ਸਿੰਘ ਗੋਬਿੰਦ ਸਿੰਘ ਗੋਬਿੰਦ ਸਿੰਘ, ਵਾਹੋ ਵਾਹੋ ਗੋਬਿੰਦ ਸਿੰਘ ਆਪੇ।
ਖਾਲਸੇ ਦੀ ਸਥਾਪਨਾ ਕਰਕੇ ਗੁਰੂ ਸਾਹਿਬ ਨੇ ਇੱਕ ਨਵਾਂ ਪੰਥ ਸਿਰਜਿਆ। ਜਾਤ ਪਾਤ, ਰੰਗ ਦੇ ਭੇਦ ਆਦਿ ਦੇ ਵਿਤਕਰੇ ਨੂੰ ਖਤਮ ਕਰ ਦਿੱਤਾ। ਗੁਰੂ ਸਾਹਿਬ ਨੇ ਅੰਮ੍ਰਿਤ ਛਕਾਉਣ ਤੋਂ ਬਾਅਦ ਮਰਦਾਂ ਦੇ ਨਾਂ ਪਿੱਛੇ ਸਿੰਘ ਤੇ ਮਹਿਲਾਵਾਂ ਦੇ ਨਾਂ ਪਿੱਛੇ ਕੌਰ ਲਗਾਉਣ ਦਾ ਹੁਕਮ ਦਿੱਤਾ। ਅੰਮ੍ਰਿਤ ਛਕਣ ਤੋਂ ਬਾਅਦ ਹਰ ਇੱਕ ਸਿੰਘ ਨੂੰ ਕੇਸ, ਕੰਘਾ, ਕੜਾ, ਕਿਰਪਾਨ ਤੇ ਕਛਹਿਰਾ ਧਾਰੀ ਹੋਣ ਦੀ ਆਗਿਆ ਦਿੱਤੀ। ਇਸ ਦੇ ਨਾਲ ਹੀ ਗੁਰੂ ਸਾਹਿਬ ਨੇ ਪੰਜ ਪਿਆਰਿਆਂ ਤੋਂ ਅੰਮ੍ਰਿਤ ਦੀ ਦਾਤ ਮੰਗੀ। ਅਜਿਹੀ ਗੁਜ਼ਾਰਿਸ਼ ਸੁਣ ਕੇ ਪੰਜ ਪਿਆਰੇ ਵੀ ਹੈਰਾਨ ਹੋਏ, ਪਰ ਗੁਰੂ ਸਾਹਿਬ ਨੇ ਕਿਹਾ ਉਹ ਵੀ ਉਹਨਾਂ ਵਾਂਗ ਖਾਲਸਾ ਪੰਥ ਦਾ ਹਿੱਸਾ ਬਣਨਾ ਚਾਹੁੰਦੇ ਨੇ। ਫਿਰ ਗੁਰੂ ਸਾਹਿਬ ਨੇ ਇਹਨਾਂ ਪੰਜਾਂ ਪਿਆਰਿਆਂ ਪਾਸੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਤੇ ਗੁਰੂ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਸਜੇ। ਇਸੇ ਲਈ ਫਰਮਾਇਆ ਗਿਆ,
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।